ਤੇ ਮੇਰੇ ਬਜ਼ੁਰਗੋ, ਮੇਰੇ ਭਰਾਓ, ਸ਼ਹਿਰ ਵਾਸੀਓ, ਤੁਹਾਡਾ ਇੱਥੇ ਸਾਡੇ ਇਸ ਧਰਨੇ ਵਿੱਚ ਪਹੁੰਚਣ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਅੱਜ ਦਾ ਜਿਹੜਾ ਸਾਡਾ ਧਰਨੇ ਦਾ ਮੁੱਖ ਮੁੱਦਾ ਹੈ, ਜਿਹੜਾ ਕਿ ਸਾਡੇ ਸ਼ਹਿਰ ਨੂੰ, ਸਾਡੇ ਨਾਲ ਦੇ ਪਿੰਡਾਂ ਨੂੰ ਪੀਣ ਯੋਗ ਪਾਣੀ ਨਹੀਂ ਮਿਲ ਰਿਹਾ, ਉਸ ਲਈ ਅਸੀਂ ਅੱਜ ਨਗਰ ਨਿਗਮ ਦੇ ਸਾਹਮਣੇ ਧਰਨਾ ਲਾਇਆ ਹੈ। ਇਸ ਕਰਕੇ ਸਾਡੀ ਜਿਹੜੀ ਆਵਾਜ਼ ਹੈ, ਸਾਡੇ ਨਗਰ ਨਿਗਮ ਦੇ ਮੇਅਰ ਸਾਹਿਬ ਤੱਕ ਪਹੁੰਚੇ, ਕਮਿਸ਼ਨਰ ਸਾਹਿਬ ਤੱਕ ਪਹੁੰਚੇ ਤੇ ਬਾਕੀ ਸਾਡੀ ਜਨਤਾ ਤੱਕ ਵੀ ਪਹੁੰਚੇ ਤੇ ਸਾਡੇ ਨਾਲ ਮਿਲੇ, ਤਾਂ ਜੋ ਅਸੀਂ ਇਸ ਮੁੱਦੇ ਤੇ ਇੰਨਾ ਜ਼ੋਰ ਨਾਲ ਆਵਾਜ਼ ਉਠਾਈਏ ਕਿ ਉਹ ਇਸ ਮੁੱਦੇ ਦਾ ਹੱਲ ਕੋਈ ਨਾ ਕੋਈ ਜ਼ਰੂਰ ਲੱਭਣ। ਵੀਰੋ, ਪਾਣੀ ਇੱਕ ਸਾਡੀ ਇਹੋ ਜਿਹੀ ਜ਼ਰੂਰਤ ਹੈ ਜਿਸ ਬਿਨਾਂ ਅਸੀਂ ਸ਼ਾਇਦ 4-5 ਘੰਟੇ ਤੋਂ ਜ਼ਿਆਦਾ ਨਾ ਰਹਿ ਸਕੀਏ। ਤੇ ਉਹ ਪਾਣੀ ਜੇਕਰ ਸਾਨੂੰ ਪੀਣ ਦੇ ਵਿੱਚ ਅਜਿਹਾ ਮਿਲੇ ਕਿ ਸਾਡੀ ਪਿਆਸ ਤਾਂ ਚਾਹੇ ਬੁਝਾ ਦੇ, ਪਰ ਸਾਨੂੰ 100 ਤਰ੍ਹਾਂ ਦੇ ਹੋਰ ਰੋਗ ਲਗਾ ਦੇ, ਤਾਂ ਇਹੋ ਜਿਹੇ ਪਾਣੀ ਦਾ ਪੀਣ ਦਾ ਕੀ ਫਾਇਦਾ? 5 ਘੰਟੇ ਬਾਅਦ ਨਹੀਂ ਮਰਨਾ ਅਸੀਂ, ਹੋਰ ਮਹੀਨੇ 'ਚ ਮਰ ਜਾਵਾਂਗੇ, ਕਿਉਂਕਿ ਕੈਂਸਰ ਵਰਗੀ ਕੋਈ ਭਿਆਨਕ ਬਿਮਾਰੀ ਸਾਨੂੰ ਲੱਗ ਜਾਣੀ ਹੈ। ਤੇ ਜਿਸ ਨਾਲ ਇਹਨਾਂ ਨੇ, ਸਾਡੇ ਨਗਰ ਨਿਗਮ, ਸਾਡੀ ਪੰਜਾਬ ਸਰਕਾਰ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਸਮੱਸਿਆ ਹੈ, ਮੇਰੇ ਖਿਆਲ 2-3 ਸਾਲਾਂ ਤੋਂ ਜ਼ਿਆਦਾ ਹੋ ਰਹੀ ਹੈ। ਹੁਣ ਇਹ ਸਮੱਸਿਆ ਕਿਵੇਂ ਹੋ ਰਹੀ ਹੈ, ਇਹ ਇਹਨਾਂ ਨੂੰ ਪਤਾ। ਅਸੀਂ ਤਾਂ ਸਿਰਫ ਇਹ ਕਹਿਣਾ ਚਾਹਾਂਗੇ ਕਿ ਸਮੱਸਿਆ ਨੂੰ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ। ਸਾਡੇ ਸ਼ਹਿਰ ਵਾਸੀਆਂ ਨੂੰ, ਸਾਡੇ ਪਿੰਡਾਂ ਦੇ ਵਸਨੀਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਇਆ ਜਾਵੇ। ਇੱਥੇ ਮੇਰੇ ਵੀਰਾਂ ਨੇ ਬੜੇ ਜੋਸ਼ ਖਰੋਸ਼ ਨਾਲ ਹਰ ਆਪਣੇ ਵਿਚਾਰ ਰੱਖੇ ਨੇ, ਅਲੱਗ-ਅਲੱਗ ਮੁੱਦੇ ਵੀ ਰੱਖੇ ਨੇ। ਮੈਂ ਇੱਕ ਛੋਟਾ ਜਿਹਾ ਹੋਰ ਮੁੱਦਾ ਰੱਖਣਾ ਚਾਹਾਂਗੀ ਇੱਥੇ। ਬਹੁਤ ਹੀ, ਮੇਰੇ ਖਿਆਲ ਜਦੋਂ ਤੋਂ ਇਹ ਅਬੋਹਰ ਸ਼ਹਿਰ ਵਸਿਆ ਹੈ, ਬਾਗਲਾ ਜੀ, ਇਸ ਸ਼ਹਿਰ ਦੀ ਇੱਕ ਮੇਨ ਡਿਮਾਂਡ ਰਹੀ ਹੈ ਸਰਕਾਰੀ ਕਾਲਜ। ਸਰਕਾਰੀ ਕਾਲਜ ਸਾਨੂੰ ਸਭ ਨੂੰ ਪਤਾ, ਇੱਕ ਕਾਂਗਰਸ ਪਾਰਟੀ ਹੈ ਜਿਹੜੇ ਇੰਨੇ ਸਾਲਾਂ ਤੋਂ, ਸ਼ੁਰੂ ਤੋਂ ਇੰਨੇ ਸਾਲਾਂ ਤੋਂ ਬਾਅਦ ਤੱਕ ਸਰਕਾਰੀ ਕਾਲਜ ਲੈ ਕੇ ਆਈ ਹੈ, ਪਰ ਹਾਲਾਤ ਉਹਦੇ ਇਹੋ ਜਿਹੇ ਨੇ, ਉਸਦੇ ਸਾਹਮਣੇ ਦਾ ਜਿਹੜਾ ਰਸਤਾ ਹੈ ਉਹ ਇੰਨਾ ਵੀ ਹੈ ਕਿ ਬੰਦਾ ਜੇ ਪੈਦਲ ਵੀ ਲੱਗੇ ਨਾ ਤਾਂ ਪੰਜਾ ਠੋਕਰਾਂ ਖਾਵੇ। ਤਾਂ ਮੈਂ ਸਮਝਣਾ ਚਾਹੁੰਦੀ ਹਾਂ ਕਿ ਇਹ ਕੀ ਚਾਹੁੰਦੇ ਨੇ ਕਿ ਇੱਥੋਂ ਦੇ ਬੱਚੇ ਸਹੀ ਢੰਗ ਨਾਲ ਪੜ੍ਹਨ ਜਾਂ ਇਹਨਾਂ ਠੋਕਰਾਂ ਤੋਂ ਡਰਦੇ ਮਾਰੇ ਕਾਲਜ ਛੱਡ ਕੇ ਭੱਜ ਜਾਣ।
ਇਹ ਚੀਜ਼ ਇਹਨਾਂ ਨੂੰ ਦੇਖਣੀ ਚਾਹੀਦੀ ਹੈ ਕਿ ਜਿੱਥੇ ਸਿੱਖਿਆ ਚਾਹੀਦੀ ਹੈ, ਜਿਹੜੀ ਕਿ ਇੱਕ ਸੱਭਿਅ ਸਮਾਜ ਲਈ ਬਹੁਤ ਜ਼ਰੂਰੀ ਚੀਜ਼ ਹੈ, ਉਸ ਸਿੱਖਿਆ ਨੂੰ ਗ੍ਰਹਿਣ ਕਰਨ ਦੇ ਜਿਹੜੇ ਬੱਚੇ ਆਉਂਦੇ ਨੇ, ਉਹਨਾਂ ਲਈ ਇੱਕ ਸਾਫ਼ ਰਸਤਾ ਵੀ ਮੁਹੱਈਆ ਕਰਾਇਆ ਜਾਵੇ। ਵੀਰੋ, ਮੁੱਦੇ ਬਹੁਤ ਨੇ ਤੇ ਮੇਰੇ ਭਰਾਵਾਂ ਨੇ ਵੀ ਵੱਖ-ਵੱਖ ਮੁੱਦੇ ਉਠਾਏ ਨੇ। ਸਾਰੇ ਮੁੱਦਿਆਂ ਦਾ ਨਿਖੇੜਵਾ ਇਹ ਕਿ ਇਹ ਜਿਹੜੀ ਸਾਡੀ ਨਗਰ ਨਿਗਮ ਹੈ, ਇਹਨਾਂ ਵੱਖ-ਵੱਖ ਮੁੱਦਿਆਂ ਤੇ ਧਿਆਨ ਦੇਵੇ ਤੇ ਹਰ ਮੁੱਦੇ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰੇ। ਇੱਕ ਵਾਰੀ ਫੇਰ ਮੈਂ ਬਾਗਲਾ ਸਾਹਿਬ ਦਾ, ਪ੍ਰਧਾਨ ਸਾਹਿਬ ਦਾ ਤੇ ਮੇਰੇ ਬਾਕੀ ਵੀਰਾਂ ਦਾ, ਸਭ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੀ ਹਾਂ। ਬਹੁਤ ਬਹੁਤ ਧੰਨਵਾਦ। ਕਾਂਗਰਸ ਪਾਰਟੀ ਜਿੰਦਾਬਾਦ! ਓਏ, ਥੋੜ੍ਹੀ ਜਿਹੀ ਆਵਾਜ਼। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਬਹੁਤ ਬਹੁਤ ਧੰਨਵਾਦ।
ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪਦਾਧਿਕਾਰੀ, ਲੋਕਲ ਪ੍ਰਧਾਨ ਸਾਹਿਬਾਨ ਤੇ ਮੇਰੇ ਅਜ਼ੀਜ਼ ਦੋਸਤੋ, ਅਬੋਹਰ ਵਾਸੀਓ!
ਹਾਂਜੀ।
ਅਬੋਹਰ ਵਾਸੀਓ!
ਪੰਜਾਬ ਦਾ ਖੁਲਾਸਾ।
ਨਿਕਲੋ, ਤੁਸੀਂ ਕਹੋ ਨਿਕਲੋ, ਨਿਕਲੋ। ਅੰਧ ਭਗਤੀ ਤੋਂ ਬਾਹਰ ਨਿਕਲੋ। ਹੁਣ ਮੈਂ ਇਹ ਗੱਲ ਕਿਉਂ ਕਹੀ ਹੈ, ਤੁਹਾਨੂੰ ਦੱਸਦਾ।
ਪਿੰਡਾਂ ਦੇ ਵਿੱਚ ਵੀ ਜਿਹੜਾ ਹੈ, ਲੋਕਾਂ ਨੂੰ ਐਸੀ ਜ਼ਰੂਰਤ ਹੁੰਦੀ ਹੈ, ਫਸਲਾਂ ਵੀ ਪ੍ਰਭਾਵਿਤ ਹੋ ਰਹੀਆਂ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਪਾਣੀ ਦੇ ਮੁੱਦੇ ਤੇ ਅਸੀਂ ਇਕੱਠੇ ਹੋਏ ਹਾਂ। ਦੇਖੋ, ਪਾਣੀ ਬੇਸਿਕ ਨੀਡ ਹੈ। ਪਾਣੀ ਦਾ ਇੰਨਾ ਬੁਰਾ ਹਾਲ ਹੈ ਵੀ ਨਹਿਰਾਂ ਦੇ ਵਿੱਚ ਇੱਕ ਮਹੀਨੇ ਤੋਂ ਪੋਲਿਊਟਡ ਪਾਣੀ ਆ ਰਿਹਾ, ਜ਼ਹਿਰ ਆ ਰਿਹਾ ਬਿਲਕੁਲ। ਅਸੀਂ ਬੰਨੇ ਲਾ ਲਾ ਕੇ ਵਾਟਰ ਵਰਕਸਾਂ ਦੇ ਵਿੱਚ ਪਾਣੀ ਪੈਣ ਤੋਂ ਰੋਕਿਆ ਹੋਇਆ ਪਿੰਡਾਂ 'ਚ। ਜ਼ਮੀਨ ਦਾ ਪਾਣੀ ਬਿਲਕੁਲ ਖਾਰਾ, ਆਪਾਂ ਨਹਾ ਵੀ ਨਹੀਂ ਸਕਦੇ। ਔਰ ਜਿਹੜਾ ਇਹ ਪਾਣੀ ਸਰਕਾਰ ਨੂੰ ਮਿੰਨਤਾਂ ਕਰਨ ਦੇ ਬਾਵਜੂਦ ਬੰਦ ਨਹੀਂ ਕੀਤਾ। ਜਦੋਂ ਇਹ ਪਾਣੀ ਪੀਂਦੇ ਆ ਤਾਂ ਇਹਦੇ ਨਾਲ ਕੈਂਸਰ, ਚਮੜੀ ਦੀਆਂ ਬਿਮਾਰੀਆਂ ਵੱਧਦੀਆਂ। ਜਦੋਂ ਇਹ ਪੰਜਾਬ ਸਰਕਾਰ ਨੇ ਬਣਨ ਤੋਂ ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਵੀ ਅਬੋਹਰ ਦੇ ਵਿੱਚ ਜਿਹੜੀ ਕੈਂਸਰ ਟ੍ਰੇਨ ਮਾਲਵੇ ਚੋਂ ਚੱਲਦੀ ਹੈ, ਉਹ ਅਸੀਂ ਕੈਂਸਰ ਟ੍ਰੇਨ ਬੰਦ ਕਰਨੀ ਹੈ। ਅੱਜ ਹਾਲਾਤ ਇਹ ਹੋ ਚੁੱਕੇ ਵੀ ਕੈਂਸਰ ਟ੍ਰੇਨ ਬੰਦ ਕਰਨ ਦੀ ਬਜਾਏ ਡੱਬੇ ਵਧਾਉਣ ਦੀ ਪੋਜੀਸ਼ਨ ਆ ਚੁੱਕੀ ਹੈ। ਕਾਂਗਰਸ ਪਾਰਟੀ ਦੀ ਜਦੋਂ ਸਰਕਾਰ ਸੀ, ਕੋਸ਼ਿਸ਼ ਕੀਤੀ ਸੀ ਬੁੱਢੇ ਨਾਲੇ ਤੋਂ ਪਾਣੀ ਨੂੰ ਰੋਕਣ ਦੀ, ਘਟਾਉਣ ਦੀ। ਜਦੋਂ ਇਹ ਆਮ ਆਦਮੀ ਦੀ ਸਰਕਾਰ ਆਈ ਹੈ, ਬੁੱਢੇ ਨਾਲੇ 'ਚ ਪਾਣੀ ਵੀ ਪੈਣ ਲੱਗ ਗਿਆ। ਔਰ ਬੀਜੇਪੀ ਨੇ ਜਿਹੜਾ ਕਾਨੂੰਨ ਸੀ ਵੀ ਇੰਡਸਟਰੀਅਲਿਸਟ ਜੇ ਉਹਦੇ 'ਚ ਪਾਣੀ ਪਾਉਂਦੇ ਆ ਤਾਂ 3 ਮਹੀਨੇ ਤੋਂ ਲੈ ਕੇ 7 ਸਾਲ ਤੱਕ ਦੀ ਸਜ਼ਾ ਹੁੰਦੀ ਹੈ, ਉਹ ਕਾਨੂੰਨ ਵੀ ਖਤਮ ਕਰਤਾ, ਜਿਹਦੇ ਨਾਲ ਕਿ ਹਰ ਇੱਕ ਬੰਦੇ ਨੂੰ ਖੁੱਲ੍ਹ ਮਿਲ ਗਈ ਹੈ। ਜੁਰਮਾਨਾ ਦਾ ਸੋਚਦੇ ਹੋ, ਜਿਹੜਾ ਜੁਰਮਾਨਾ ਹੈ ਉਹ ਕੋਈ ਬਹੁਤਾ ਵੱਡਾ ਜੁਰਮਾਨਾ ਨਹੀਂ ਹੈ। ਉਹ ਆਮ ਇੰਡਸਟਰੀ ਵਾਲਾ ਜਿਹਨੇ ਆਰਓ ਪਲਾਂਟ ਲਾਉਣਾ 5 ਕਰੋੜ ਦਾ, ਉਹ 10 ਲੱਖ ਰੁਪਇਆ ਜੁਰਮਾਨਾ ਦੇ ਸਕਦਾ ਹੈ ਔਰ ਪੋਲਿਊਸ਼ਨ ਵਧੀ ਜਾਂਦਾ ਹੈ। ਅਸੀਂ ਇੰਨੇ ਕੁ ਦੁਖੀ ਹਾਂ ਜੀ, ਜਦੋਂ ਇਹ ਪਾਣੀ ਜਦ ਖੇਤਾਂ ਨੂੰ ਲਾਉਂਦੇ ਆ ਤਾਂ ਸਾਡੇ ਬਾਗ ਖਤਮ ਹੁੰਦੇ ਆ। ਪਿਛਲੇ ਸਾਲਾਂ ਦੇ ਵਿੱਚ 35% ਬਾਗ ਪੱਟੇ ਜਾ ਚੁੱਕੇ ਆ, ਬਚੇ ਬਾਗ ਐਤਕੀਂ ਪੱਟੇ ਜਾਣਗੇ। ਇਹ ਬੰਦੀ ਦਿੰਦੇ ਆ ਨਹਿਰਾਂ ਦੀ ਬਿਲਕੁਲ ਗਲਤ ਸਮੇਂ ਤੇ। ਹੁਣ ਜਦੋਂ ਬਾਗਾਂ ਨੂੰ ਪਾਣੀ ਦੀ ਲੋੜ ਆ, ਅੱਜ ਤੁਸੀਂ ਦੇਖੋਗੇ ਨਹਿਰ ਫਿਰ ਨੀਵੀਂ ਹੋ ਗਈ ਹੈ। ਜਦੋਂ ਪਾਣੀ ਬਾਗਾਂ ਨੂੰ ਨਹੀਂ ਲੱਗੂ, ਬਾਗਾਂ ਦਾ ਫਰੂਟ ਖਤਮ ਹੋਊ, ਕਿਸਾਨ ਵੀ ਮਰਿਆ ਗਿਆ ਔਰ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਵੀ ਨਹੀਂ ਹੈ। ਅਸੀਂ ਇੰਨੇ ਕੁ ਦੁਖੀ ਹੈ, ਸਾਡੀ ਤਾਂ ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਜਿਹੜਾ ਪੱਤਰੇ ਵਾਲੀ ਪਲਾਂਟ ਲੱਗਿਆ ਹੈਗਾ ਉਹ ਚਲਾਇਆ ਜਾਵੇ, ਆਰਓ ਪਲਾਂਟ, ਤਾਂ ਕਿ ਉਹਦੇ ਨਾਲ ਲੋਕਾਂ ਨੂੰ ਪੀਣ ਵਾਲਾ ਪਾਣੀ ਮਿਲ ਸਕੇ। ਕਾਂਗਰਸ ਵੇਲੇ ਸਰਕਾਰ ਦੀ ਕੋਸ਼ਿਸ਼ ਸੀ ਲੋਕਾਂ ਨੂੰ ਪਾਣੀ ਚੰਗਾ ਦੇਣ ਦੀ, ਪਰ ਇਹ ਸਰਕਾਰ ਨੇ ਉੱਧਰ ਤਿੰਨ ਵਾਰੀ ਉਦਘਾਟਨ ਕਰਤਾ ਪਰ ਪਾਣੀ ਨਹੀਂ ਦੇ ਸਕੀ। ਅਸੀਂ ਇਹੀ ਬੇਨਤੀ ਕਰਾਂਗੇ ਵੀ ਪੀਣ ਯੋਗ ਪਾਣੀ ਦਿੱਤਾ ਜਾਵੇ, ਨਹੀਂ ਤਾਂ ਕਾਂਗਰਸ ਪਾਰਟੀ ਬਹੁਤ ਵੱਡਾ ਸੰਘਰਸ਼ ਕਰੂਗੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਨੂੰ ਪਾਣੀ ਨਾ ਮਿਲਿਆ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਪੀਣ ਯੋਗ ਪਾਣੀ ਨਾ ਪਿਆਇਆ ਤਾਂ ਅਸੀਂ ਬਿਮਾਰੀਆਂ 'ਚ ਨਹੀਂ ਉਹਨਾਂ ਨੂੰ ਧੱਕ ਸਕਦੇ ਗੇ। ਔਰ ਜਿਹੜਾ ਮੁੱਲ ਦਾ ਪਾਣੀ ਸਾਡੇ ਕੋਲ ਪਿਆਉਣ ਦੀ ਹਿੰਮਤ ਨਹੀਂ, ਕਿਉਂਕਿ ਕਿਸਾਨੀ ਫੇਲ ਹੋ ਚੁੱਕੀ ਹੈ, ਸਾਡੇ ਕੋਲ ਪੈਸੇ ਨਹੀਂ ਹੈ। ਇੰਨੀ ਬੇਨਤੀ ਕਰਦਾ ਮੈਂ ਇਹੀ ਦੁਬਾਰਾ ਕਹੂੰਗਾ ਕਿ ਸਾਨੂੰ ਪੀਣ ਯੋਗ ਪਾਣੀ ਦਿੱਤਾ ਜਾਵੇ।
ਮੇਅਰ ਸਾਹਿਬ ਸੁੱਤੇ ਪਏ ਹੈਗੇ ਹੈ, ਐਮਸੀ ਸੁੱਤੇ ਪਏ ਹੈ, ਹਲਕਾ ਇੰਚਾਰਜ ਸੁੱਤਾ ਪਿਆ ਹੈ ਔਰ ਐਮਐਲਏ ਵਿਧਾਇਕ ਸੁੱਤਾ ਪਿਆ ਹੈਗਾ। ਉਹ ਦੇਖ ਨਹੀਂ ਰਿਹਾ ਕਿ ਜਨਤਾ ਨੂੰ ਅਸੀਂ ਕਮ ਸੇ ਕਮ ਬੇਸਿਕ ਨੀਡਸ ਤਾਂ ਦੇ ਦਈਏ। ਸਾਰੇ ਆਪ ਦੇ ਤਨਖਾਹਾਂ ਲੈਂਦੇ ਆ ਤੇ ਘਰੇ ਬੈਠ ਜਾਂਦੇ ਹੈਗੇ ਆ। ਇਹ ਬਹੁਤ ਸ਼ਰਮ ਦੀ ਗੱਲ ਹੈ। ਅੱਜ ਕਾਂਗਰਸ ਪਾਰਟੀ ਨੇ ਬੀੜਾ ਚੱਕਿਆ ਹੈਗਾ ਤੇ ਬੀੜਾ ਚੱਕਿਆ ਹੈਗਾ ਕਿ ਅਸੀਂ ਨਗਰ ਨਿਗਮ ਨੂੰ ਜਗਾਈਏ, ਜਨਤਾ ਵਾਸਤੇ ਜਿਹੜੀਆਂ ਮੂਲਭੂਤ ਸੁਵਿਧਾਵਾਂ ਹੈ ਉਹ ਦੇਣ, ਨਹੀਂ ਤਾਂ ਅਸਤੀਫਾ ਦੇਣ, ਸਰਕਾਰ ਇਹਨਾਂ ਨੂੰ ਬਰਖਾਸਤ ਕਰੇ।
ਬਾਗਲਾ ਜੀ, ਕੀ ਇਹ ਜਿਹੜਾ ਦੂਸ਼ਿਤ ਪਾਣੀ ਆ ਰਿਹਾ ਹੈ, ਉਹਦੇ ਲਈ ਇਕੱਲੀ ਨਗਰ ਨਿਗਮ ਜ਼ਿੰਮੇਵਾਰ ਹੈ? ਧਿਆਨ, ਮੇਨ ਤਾਂ ਦੇਖੋ ਪਾਣੀ ਨਹਿਰਾਂ ਦੇ ਵਿੱਚ ਹੀ ਦੂਸ਼ਿਤ ਆ ਰਿਹਾ ਹੈ।
ਬੜਾ ਵਧੀਆ ਮਹਿੰਦਰ ਜੀ, ਤੁਸੀਂ ਇਹ ਸਵਾਲ ਪਹਿਲਾਂ ਵੀ ਕਈ ਪੱਤਰਕਾਰਾਂ ਨੇ ਕੀਤਾ ਸੀ। ਮੇਰੇ ਘਰੇ ਦੋਧੀ ਦੁੱਧ ਦੇਣ ਆਉਂਦਾ ਹੈਗਾ, ਅਗਰ ਦੋਧੀ ਦੇ ਦੁੱਧ ਦੇ ਵਿੱਚ ਨੁਕਸ ਹੈਗਾ, ਪਤਲਾ ਹੈਗਾ, ਤੇ ਮੈਂ ਉਸ ਨੂੰ ਕਹਿੰਦਾ ਵੀ ਤੇਰਾ ਦੁੱਧ ਮਾੜਾ ਹੈਗਾ, ਕਿਉਂਕਿ ਮੈਂ ਪੈਸੇ ਉਹਨੂੰ ਦੇਣਾ। ਨਗਰ ਨਿਗਮ ਟੈਕਸ ਲੈਂਦੀ ਹੈਗੀ ਹੈ ਜਨਤਾ ਤੋਂ, ਤੇ ਨਗਰ ਨਿਗਮ ਡਾਇਰੈਕਟ ਜਨਤਾ ਨੂੰ ਜਵਾਬਦੇਹ ਹੈ। ਸ਼ਹਿਰੀਆਂ ਦੇ ਨਾਲ ਨਹਿਰ ਵਿਭਾਗ ਨਹੀਂ ਜੁੜਿਆ ਹੋਇਆ। ਅਗਰ ਪਾਣੀ ਉਹਨਾਂ ਨੂੰ ਨਹਿਰ ਵਿਭਾਗ ਸਾਫ਼ ਨਹੀਂ ਦਿੰਦਾ ਤੇ ਮੇਅਰ ਬੈਠਾ ਕੀ ਕਰਦਾ? ਐਮਐਲਏ ਬੈਠਾ ਕੀ ਕਰਦਾ ਹੈ? ਜਦੋਂ ਕੋਈ ਪ੍ਰੋਬਲਮ ਟੈਕਸ ਦੀ ਆਉਂਦੀ ਹੈ ਤੇ ਇਹ ਸ਼ਟਰ ਨਗਰ ਨਿਗਮ ਸ਼ਹਿਰੀਆਂ ਦੇ ਬੰਦ ਕਰਦੇ ਹੈਗੇ ਆ। ਉਦੋਂ ਕਿੱਥੇ ਦੂਜੀ ਸਰਕਾਰ ਨੂੰ ਕੌਣ ਕਹਿੰਦੇ ਵੀ ਜਾ ਕੇ ਟੈਕਸ ਤੁਸੀਂ ਦਿਓ। ਇੱਥੇ ਕਮਿਸ਼ਨਰ ਬੈਠਾ ਹੈ, ਸਰਕਾਰ ਦਾ ਰਿਪਰੈਜ਼ੈਂਟੇਟਿਵ ਬੈਠਾ ਹੈ।
ਪਾਣੀ ਦਾ ਇਸ਼ੂ ਬਹੁਤ ਵੱਡਾ ਚੱਲ ਰਿਹਾ ਹੈਗਾ ਤੇ ਅੱਜ ਕਾਂਗਰਸ ਕਮੇਟੀ ਵਾਲਿਆਂ ਨੇ ਧਰਨਾ ਵੀ ਲਗਾ ਰੱਖਿਆ। ਇਸ ਸਿਲਸਿਲੇ ਤੁਹਾਡਾ ਕੀ ਕਹਿਣਾ ਹੈ?
ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਵੀ ਧਰਨਾ ਲਾਣਾ ਤਾਂ ਹਰ ਇੱਕ ਦਾ ਹੱਕ ਹੈ, ਲਾ ਲੈਣ, ਕੋਈ ਦਿੱਕਤ ਨਹੀਂ। ਲੇਕਿਨ ਪਹਿਲੇ ਮੈਂ ਇੱਕ ਚੀਜ਼ ਕਹਿ ਲੈਣਾ ਵੀ ਬੰਦੇ ਨੂੰ ਪੜ੍ਹ ਲੈਣਾ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ ਵੀ ਥੋੜ੍ਹਾ ਜਿਹਾ ਵੀ ਇਹ ਕੌਂਸਲ ਲੈਵਲ ਦਾ ਕੰਮ ਹੈ ਕਿ ਸਟੇਟ ਗਵਰਨਮੈਂਟ ਦਾ ਕੰਮ ਹੈ। ਜਦੋਂ ਪਿੱਛੋਂ ਹੀ ਪਾਣੀ ਜਿਹੜਾ ਹੈਗਾ ਕੰਟੈਮੀਨੇਸ਼ਨ ਚ ਹੋ ਕੇ ਆ ਰਿਹਾ ਹੈ, ਉਸ ਪਾਣੀ ਪਿੱਛੋਂ ਦੀ ਖਰਾਬ ਆ ਰਿਹਾ ਹੈ, ਤੁਸੀਂ ਪ੍ਰੋਟੈਸਟ ਇੱਥੇ ਅਬੋਹਰ 'ਚ ਕਰੀ ਜਾਂਦੇ ਹੋ, ਪਿੱਛੋਂ ਪਾਣੀ ਸਾਫ਼ ਆ ਰਿਹਾ ਹੋਵੇ, ਇੱਥੇ ਕੰਟੈਮੀਨੇਸ਼ਨ ਹੈ, then we are responsible. ਅਸੀਂ ਸਾਫ਼ ਪਾਣੀ ਬਿਲਕੁਲ ਲੋਕਾਂ ਨੂੰ ਮੁਹੱਈਆ ਕਰਾਉਣਾ ਸਾਡੀ ਇਹ ਜ਼ਿੰਮੇਵਾਰੀ ਹੈ। ਤੇ ਜਿਸ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਤੇ ਸਾਡੀ ਜ਼ਿੰਮੇਵਾਰੀ ਵੀ ਹੈ ਤੇ ਅਸੀਂ ਆਪਦੀ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਉਣਾ ਚਾਹੁੰਦੇ ਹਾਂ। ਅਸੀਂ ਤਾਂ ਇਹ ਪਿੱਛੋਂ ਹੀ ਪਾਣੀ ਜਿਹੜਾ ਹੈਗਾ ਕੰਟੈਮੀਨੇਸ਼ਨ ਹੋ ਕੇ ਆ ਰਿਹਾ ਬੁੱਢੇ ਨਾਲੇ ਦਾ ਪਾਣੀ, ਜਿਹਦੇ ਕਰਕੇ ਇਹ ਅੱਜ ਅਸੀਂ ਤਾਂ ਮੋਗੇ ਦੇ ਵਿੱਚ ਪਾਣੀ ਵੀ ਨਹੀਂ ਲੈ ਰਹੇ। ਅਸੀਂ ਪੰਜ ਟਿਊਬਵੈੱਲ ਚਲਾ ਕੇ ਜਿੰਨਾ ਵੀ ਫੀਡ ਹੋ ਸਕਦਾ ਹੈ, ਅਸੀਂ ਲੋਕਾਂ ਨੂੰ ਪਾਣੀ ਦੇ ਰਹੇ ਹਾਂ। ਹੁਣ ਇਹਨਾਂ ਦੇ ਪ੍ਰੋਟੈਸਟ ਕਰਨ ਦੇ ਨਾਲ ਅਸੀਂ ਮੋਗਾ ਖੋਲ੍ਹ ਕੇ ਲੋਕਾਂ ਨੂੰ ਉਹ ਗੰਦਾ ਪਾਣੀ ਤਾਂ ਨਹੀਂ ਪਿਆ ਸਕਦੇ। ਇਹ ਤਾਂ ਪ੍ਰੋਟੈਸਟ ਕਰ ਰਹੇ ਹੈ। ਮੈਂ ਤਾਂ ਨਹੀਂ ਸਮਝਦਾ ਵੀ ਅਗਰ ਇਹ ਥੋੜ੍ਹਾ ਜਿਹਾ ਇਹਨਾਂ ਨੂੰ ਕੋਈ ਸਮਝਦਾਰੀ ਹੁੰਦੀ, ਮੈਨੂੰ ਤਾਂ ਇਹ ਲੱਗਦਾ ਹੈਗਾ ਵੀ ਉਹ ਮਾਨ ਸਾਹਿਬ ਨੇ ਹੀ ਸ਼ਾਇਦ ਇਹਨਾਂ ਨੂੰ ਭੇਜਿਆ ਹੋਣਾ ਵੀ ਜਾਓ ਵੀ ਤੁਸੀਂ ਆਪਾਂ ਦੋਵਾਂ ਨੇ ਮਿਲ ਕੇ ਇਲੈਕਸ਼ਨ ਲੜਨਾ ਹੈਗਾ ਤੇ ਇਹਨਾਂ ਕੋਲ ਜਾ ਕੇ ਭੇਜੋ, ਤੇ ਉਹਦੀ ਜਿਹਦਾ ਕੁੰਡਾ ਖੜਕਾਉਣਾ ਚਾਹੀਦਾ ਉਹਦਾ ਕੁੰਡਾ ਕਿਉਂ ਨਹੀਂ ਖੜਕਾ ਰਹੇ? ਜਾਣ ਨਾ ਉੱਥੇ ਪ੍ਰੋਟੈਸਟ ਕਰਨ। ਅਸੀਂ ਵੀ ਰੈਗੂਲਰਲੀ ਪ੍ਰੋਟੈਸਟ ਕਰ ਰਹੇ ਹਾਂ ਉਹਨਾਂ ਨੂੰ।
ਕੁਝ ਲੈਟਰ ਵਗੈਰਾ ਤੁਸੀਂ ਜਾਂ ਕੰਸਰਨਡ
ਕੰਸਰਨਡ, ਈਵਨ ਕਿ ਕੰਸਰਨਡ ਮਿਨਿਸਟਰਸ ਦੇ ਨਾਲ ਗੱਲ ਕਰਕੇ ਵੀ ਪਾਣੀ ਇੱਥੇ ਇੰਨਾ ਗੰਦਾ ਆ ਰਿਹਾ ਹੈ। ਈਵਨ ਕਿ ਅਸੀਂ ਤਾਂ ਇੱਕ ਚੀਜ਼ ਇਹੀ ਚਾਹੁੰਦੇ ਸੀ ਵੀ ਆਨਰੇਬਲ ਮਿਨਿਸਟਰ, ਹੈਲਥ ਮਿਨਿਸਟਰ ਨੇ ਜਿਹੜੇ ਸੀਗੀ, ਤਾਂ ਕਿ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਇੱਕ ਵਾਰੀ ਵਿਜ਼ਿਟ ਕਰੋ ਵੀ ਤਾਂ ਕਿ ਦੇਖੇ ਤੁਹਾਨੂੰ ਪਤਾ ਲੱਗੇ ਵੀ ਇੱਥੇ ਹਾਲਾਤ ਕੀ ਨੇ। ਚਲੋ ਇਹ ਉਹਨਾਂ ਦੀ ਮਜਬੂਰੀ ਹੋ ਸਕਦੀ ਹੈ, ਕਿਸੇ ਤਰ੍ਹਾਂ ਉਹ ਨਹੀਂ ਆਏ, ਇਸ ਦਾ ਸਾਨੂੰ ਗਿਲਾ ਨਹੀਂ ਹੈ। ਲੇਕਿਨ ਜਿਸ ਵੇਲੇ ਵੀ ਪਾਣੀ ਸਾਫ਼ ਹੋ ਗਿਆ ਨਹਿਰ ਦੇ ਵਿੱਚ, ਅਸੀਂ ਹੈਗਾ ਅਸੀਂ ਬਿਲਕੁਲ ਕਮਿਟਡ ਹਾਂ ਸਾਫ਼ ਪਾਣੀ ਦੇਣ ਲਈ ਤੇ ਅਸੀਂ ਹਰ ਇੱਕ ਨੂੰ ਸਾਫ਼ ਪਾਣੀ ਪ੍ਰੋਵਾਈਡ ਵੀ।
ਪਰ ਸਰ, ਜਿਹੜਾ ਨਾਲੀਆਂ ਦਾ ਗੰਦਾ ਪਾਣੀ, ਸੀਵਰ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚ ਰਿਹਾ, ਉਹਦੇ ਵਾਸਤੇ ਨਗਰ ਨਿਗਮ ਕੀ ਕਰ ਰਿਹਾ?
ਕਿਸ ਤਰ੍ਹਾਂ ਦੀ ਗੱਲ ਕਰਦੇ ਹੋ ਤੁਸੀਂ ਜੀ?
ਲੋਕੀ ਸਾਡੇ ਕੋਲ ਵੀਡੀਓਜ਼ ਭੇਜਦੇ ਨੇ, ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ ਕਿ ਸੀਵਰੇਜ ਦਾ ਪਾਣੀ ਉਹਨਾਂ ਦੀ ਟੂਟੀਆਂ ਚੋਂ ਨਿਕਲਦਾ ਹੈ ਜੀ, ਉਹਦੇ ਵਾਸਤੇ ਕੀ ਪ੍ਰਯਾਸ ਕਰੇਗਾ ਨਗਰ ਨਿਗਮ ਜੀ?
ਦੇਖੋ, ਮੇਰੀ ਗੱਲ ਸੁਣੋ ਨਾ ਜੀ, ਕੰਟੈਮੀਨੇਸ਼ਨ ਦੇ ਵਿੱਚ ਜਿੱਥੇ ਸਾਡੇ ਲੈਵਲ ਦੀ ਕੰਟੈਮੀਨੇਸ਼ਨ, ਅਸੀਂ ਤੁਹਾਨੂੰ ਫੇਰ ਕਿਹਾ ਵੀ ਅਸੀਂ ਜ਼ਿੰਮੇਵਾਰ ਹਾਂ। ਜਿੱਥੇ ਸਾਡੇ ਲੈਵਲ ਦੀ ਹੁੰਦੀ ਹੈ, ਮੈਂ ਉਸ ਜ਼ਿੰਮੇਵਾਰੀ ਤੋਂ ਨਹੀਂ ਭੱਜ ਰਿਹਾ ਵੀ ਕਿੱਥੋਂ ਹੋਰ ਦੀ ਹੋਣੀ ਹੈ ਜੀ। ਨਾ, ਅਸੀਂ ਉਸੇ ਨੂੰ ਸਾਫ਼ ਪਾਣੀ ਲੋਕਾਂ ਨੂੰ, ਜਦੋਂ ਇਹ ਨਹਿਰੀ ਪਾਣੀ ਆ ਜਾਏਗਾ, ਉਹਨਾਂ ਨੂੰ ਸਾਫ਼ ਪਾਣੀ ਪ੍ਰੋਵਾਈਡ ਕਰਾਂਗੇ। ਇਹ ਸਾਡੀ ਜ਼ਿੰਮੇਵਾਰੀ।
ਸਰ, ਮੇਰੇ ਕਹਿਣ ਦਾ ਮਤਲਬ ਇਹ ਹੈ, ਲੋਕ ਸਾਨੂੰ ਭੇਜ ਰਹੇ ਨੇ, ਟੂਟੀਆਂ 'ਚੋਂ ਗੰਦਾ ਪਾਣੀ ਨਿਕਲ ਇਹ ਉਹ ਗੰਦਾ ਪਾਣੀ ਹੈ ਜਿਹੜਾ ਆਪਾਂ ਨਗਰ ਨਿਗਮ ਦੀ ਸਪਲਾਈ ਦਿੰਦੇ ਹਾਂ, ਉਸ ਤੋਂ ਬਾਅਦ ਆਉਂਦਾ ਲੋਕਾਂ ਦੇ ਘਰਾਂ 'ਚ।
ਮੈਂ ਮੰਨ ਲਿਆ, ਮੇਰੀ ਗੱਲ ਸੁਣੋ, ਪਤਾ ਕੀ ਹੁੰਦਾ?
ਮੈਂ ਉਹਦੀ ਗੱਲ ਕਰ ਰਿਹਾ।
ਮੈਂ ਉਹਦੀ ਵੀ ਗੱਲ ਕਰ ਰਿਹਾ ਧਰਮਿੰਦਰ ਜੀ, ਮੈਂ ਦੱਸ ਦਿਆਂ, ਇਹ ਨੋ ਡਾਊਟ ਕਿ ਮੈਂ ਇਸ ਗੱਲ ਤੋਂ ਭੱਜ ਤਾਂ ਨਹੀਂ ਰਿਹਾ ਵੀ ਮੈਂ ਇਹਦੇ ਵਿੱਚ ਮਿਕਸਿੰਗ ਨਹੀਂ ਹੋ ਰਹੀ, ਕਿੱਥੇ ਥਾਂ ਤੇ ਹੈਗੀ ਹੈ।
ਜੀ।
ਕੀ ਹੋ ਜਾਂਦਾ, ਮੈਂ ਤੁਹਾਨੂੰ ਇੱਕ ਰੀਜ਼ਨ ਦੱਸ ਦਿੰਦਾ। ਇਹ ਨਹੀਂ, ਜਦੋਂ ਪਾਈਪਸ ਦੇ ਵਿੱਚ ਵੈਕਿਊਮ ਹੋ ਜਾਂਦਾ, ਪੁਰਾਣੀ ਪਾਈਪਸ ਤੇ ਨਵੀਆਂ ਪਾਈਪਸ ਇੱਕ ਦੂਸਰੇ ਨਾਲ ਜੁੜੀਆਂ ਹੋਈਆਂ, ਤੁਹਾਨੂੰ ਵੀ ਪਤਾ।
ਜੀ।
ਜਿੱਥੇ ਜਦੋਂ ਵੈਕਿਊਮ ਹੋ ਜਾਂਦਾ ਤਾਂ ਉਹ ਪਾਣੀ ਸੀਪੇਜ ਕਰਕੇ ਵਿੱਚ ਚਲਾ ਜਾਂਦਾ। ਜਦੋਂ ਨਹਿਰੀ ਪਾਣੀ ਆ ਜਾਂਦਾ, ਉਹਦੇ ਵਿੱਚ ਵੈਕਿਊਮ ਰਹਿੰਦਾ ਹੀ ਨਹੀਂ, ਉਹ ਪਾਣੀ ਦੇ ਨਾਲ ਹੀ ਫਿਲ ਰਹਿੰਦੀਆਂ ਤੇ ਉਹ ਪਾਣੀ ਸਾਫ਼ ਬਿਲਕੁਲ ਲੋਕਾਂ ਨੂੰ ਪ੍ਰੋਵਾਈਡ ਹੁੰਦਾ ਹੈ। ਇਹ ਸਿਰਫ ਤੇ ਸਿਰਫ ਇਸ ਕਰਕੇ ਟੈਂਪਰੇਰੀ ਫੇਸ ਹੈਗਾ। ਕੋਈ ਵੀ ਕਿਸੇ ਤਰ੍ਹਾਂ ਦੀ ਜਿਹੜੀ ਕੰਪਲੇਂਟ ਇਹਦੀ ਆਏਗੀ, ਅਸੀਂ ਉਹਨੂੰ ਬਿਲਕੁਲ ਦੂਰ ਕਰਾਂਗੇ, ਸਾਡੀ ਜ਼ਿੰਮੇਵਾਰੀ।
ਸਰ, ਦੋ ਗੱਲਾਂ ਨੇ ਕਿ ਹੁਣੇ ਟਰਾਇਲ ਸ਼ੁਰੂ ਕੀਤਾ ਗਿਆ ਸੀਗਾ ਸ਼ਹਿਰ ਨੂੰ ਮਤਲਬ ਰੈਗੂਲਰ ਪਾਣੀ ਦੇਣ ਦਾ ਜੀ, ਉਹ ਕਿੱਥੇ ਤੱਕ ਪਹੁੰਚਿਆ ਜੀ?
ਦੇਖੋ, ਫਿਰ ਉਹੀ ਗੱਲ ਕਰਦੇ ਨੇ, ਟਰਾਇਲ ਲੋਕਾਂ ਨੂੰ ਫਿਰ ਗੱਲ ਕਰਦੇ ਹਾਂ। ਅੱਜ ਸਾਡੇ ਕੋਲ ਪਾਣੀ ਹੀ ਨਹੀਂ ਹੈਗਾ ਤੇ ਤੁਸੀਂ ਕਹਿੰਦੇ ਅਸੀਂ ਰੈਗੂਲਰ ਸਪਲਾਈ ਦੇ ਦਈਏ। ਉਹ ਤਾਂ ਸਿਰਫ ਇੱਕ ਖਾਨਾ ਪੂਰਤੀ ਸੀਗੀ ਉਹਨਾਂ ਦੀ, ਉਹ ਕਰਕੇ ਚਲੇ ਗਏ। ਪਹਿਲੇ ਅਸੀਂ ਤਾਂ ਰਿਕੁਆਇਰਮੈਂਟ ਅੱਜ ਵੀ ਕਹਿ ਰਹੇ ਹਾਂ ਵੀ ਸਾਡੀ ਰਿਕੁਆਇਰਮੈਂਟਸ ਹੈਗੀ ਟੈਂਕਸ ਦੀ, ਸਟੋਰੇਜ ਟੈਂਕਸ ਦੀ ਜਿੰਨੀ ਇਹ ਕਪੈਸਿਟੀ ਹੈਗੀ ਹੈ ਸਾਨੂੰ, ਇੰਨੀ ਕਪੈਸਿਟੀ ਹੋਰ ਰਿਕੁਆਇਰਡ ਹੈ। ਸਾਡੇ ਕੋਲ ਜਸਟ 13 ਦਿਨ ਦੀ ਸਾਡੇ ਕੋਲ ਹੈਗੀ ਹੈ ਜੀ ਸਟੋਰਿੰਗ ਕਪੈਸਿਟੀ। ਹੁਣ ਅਗਰ ਰੈਗੂਲਰਲੀ ਸਪਲਾਈ ਜਾਏਗੀ ਤਾਂ ਇੱਕ ਹਫ਼ਤਾ ਹੀ ਸਪਲਾਈ ਹੋਏਗੀ ਨਾ ਜੀ।
ਠੀਕ ਹੈ।
ਤੇ ਨਹਿਰ ਦੀ ਬੰਦੀ ਤੁਹਾਡੇ ਸਾਹਮਣੇ ਹੈ, ਸਵਾ ਮਹੀਨਾ, ਡੇਢ ਡੇਢ ਮਹੀਨਾ ਹੋ ਜਾਂਦਾ ਹੈ।
ਅੱਗੇ ਫਿਰ ਬੰਦੀ ਆ।
ਫਿਰ ਆ ਕੇ ਕਿਨਾ
ਠੀਕ ਹੈ।
ਇਹ ਪ੍ਰੋਬਲਮ ਸਿਰਫ ਇਹੀ ਨੇ। ਅਸੀਂ ਇਹ ਵੀ ਚਾਹੁੰਦੇ ਹਾਂ ਵੀ ਅਗਰ ਅਸੀਂ ਆਲਟਰਨੇਟ ਦਾ ਪਾਣੀ ਦੇ ਰਹੇ ਸੀ ਤਾਂ ਲੋਕਾਂ ਨੂੰ ਆਲਟਰਨੇਟ ਦਾ ਪਾਣੀ ਮਿਲੇ, ਲੇਕਿਨ ਸਾਫ਼ ਮਿਲੇ।
ਠੀਕ ਹੈ।
करे चाह पाणी आला, आने क्यामी लोगां की, अबोहर आला की, जको दुख दर्दां ने समझावे। म्हारा जिला प्रधान जी भी बैठे घनश्याम, आने तो घनश्याम जी कीं कोई मतलब कोनी, आने आपको स्वार्थ हो, वो उल्लू सिद्ध कर लियो। पहले तो मैं आंगू मांग करां भी आपां आने जे थारूं काम ही ना आवे तो थे, मैं तो रोज के करूं, म्हारे कने मोनू वर्गा घणा ही नौजवान बैठे है, जका ने मेयर बना दियां। थे आराम इस्तीफो दे दियो। एक कमिश्नर साहब है, बां भी अठे कुर्सी इस्तीफो दे के कोई नयो सरकार, नयो अपॉइंटमेंट करनो चाहिए, जको आपां ने सरकार कोई काम करे। कमिश्नर साहब हरेक आपां प्रधान जी देखता, सारे शहर ने परेशान करता, जा जा के टैक्स लियो, टैक्स दियो, किंगे तालो लगामता, किंगे चाबी खोसता। अब आने चाबी खोसण वाला दिखे कोनी कि वो गंदो पानी आण लाग रह्यो, भी यहाँ के करनो चाहिए। आपां कोई पार्टीबाजी की बात कोनी, सरदार साहब भी अपने कने बैठे हैं, पर्यावरण प्रेमी है। हाँ, ध्यान तो करनो चाहिए नी कि वो लोगां ने के मुश्किल है। सीवरेज का आए बरस गंदे पानी के सागे एक वो भी मुद्दा है प्रधान जी, बलदेव जी, आए साल आने नया पीस आवे साफ करण भी सीवरेज, पीसा जावे कठे, मने तो लागे भ्रष्टाचार को अड्डो बन गयो है, सारा पीसा खा जे। मैं स्पष्ट शब्दां में कहूँ, भ्रष्टाचार को अड्डो नगर निगम, जकी पहला 100 लेवता, अब आज ही बताओ कि 150 रुपया कर दिया। कचरो थे चको कोनी यार थे, चकण भी परेशान, आंगा ही कहना है, आंगो ही सिस्टम है वो सारो है। एक सोचण की बात है, एक बहुत बड़ो मुद्दो है। जको पानी पीण वालो सारो आ खराब करके लोगां ने 3-3 बजे रात ने सप्लाई करे, भेजे किसो कालो पानी, जको ना पी सके, ना आदमी बीने नहा सके, चमड़ी की लोगां ने इतो खारिश, 70% लोगां ने रोग।
ਜੋ ਨਹਿਰੀ ਪਾਣੀ ਦੇ ਗੰਦਾ ਆ ਰਿਹਾ, ਉਹਦੇ ਖਿਲਾਫ ਧਰਨਾ ਲਗਾਇਆ ਕਾਂਗਰਸ ਪਾਰਟੀ ਨੇ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਬਹੁਤ ਹੀ ਅਹਿਮ ਮੁੱਦਾ ਹੈ, ਇਸ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਹਿੱਸਾ ਲੈਣਾ ਚਾਹੀਦਾ ਸੀ। ਸੋ ਮੈਂ ਵੀ ਅੱਜ ਇਹਦੇ ਵਿੱਚ ਸਮਰਥਨ ਕਰਨ ਵਾਸਤੇ ਆਇਆ ਇਸ ਮੁੱਦੇ ਤੇ, ਕਿਉਂਕਿ ਨਹਿਰਾਂ 'ਚ ਗੰਦਾ ਪਾਣੀ ਆ ਰਿਹਾ, ਗੰਦਾ ਪਾਣੀ ਘਰਾਂ 'ਚ ਸਪਲਾਈ ਹੋ ਰਿਹਾ ਹੈ, ਤੇ ਜਿਹਦੇ ਨਾਲ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਤੋ ਮੈਂ ਸਮਝਦਾ ਵੀ ਜਿੰਨਾ ਵੀ ਸਾਥੀਆਂ ਨੇ ਇਹ ਮੁੱਦਾ ਚੱਕਿਆ ਹੈ, ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਧਰਨਾ ਲਾਇਆ ਹੈ, ਬਹੁਤ ਵਧੀਆ ਗੱਲ ਹੈ। ਇਹਨੂੰ ਪੂਰੇ ਸ਼ਹਿਰ ਵਾਸੀਆਂ ਨੂੰ ਇਹਦੀ ਸਪੋਰਟ ਕਰਨੀ ਚਾਹੀਦੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹਦੇ ਵਿੱਚ ਕੋਈ ਸੁਧਾਰ ਨਹੀਂ ਹੁੰਦਾ, ਤਾਂ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਇਕੱਠੇ ਹੋ ਕੇ ਇਸ ਦੇ ਖਿਲਾਫ ਧਰਨੇ ਪ੍ਰਦਰਸ਼ਨ ਜਿਹੜੇ ਆ ਉਹ ਕਰਨੇ ਚਾਹੀਦੇ।
ਸਰ, ਕੀ ਇਕੱਲਾ ਨਗਰ ਨਿਗਮ ਹੀ ਇਹ ਜ਼ਿੰਮੇਵਾਰ ਆ ਕਿ ਇਸ ਜਿਹੜੇ ਕਾਲੇ ਪਾਣੀ ਆ ਰਹੇ ਕਿ ਇਸ ਦੇ ਸੰਬੰਧੀ?
ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ, ਜਦੋਂ ਪਤਾ ਹੈ ਵੀ ਲੁਧਿਆਣੇ ਦੀਆਂ ਜਿਹੜੀਆਂ ਇੰਡਸਟਰੀਆਂ ਦਾ ਪਾਣੀ ਹੈ, ਬੁੱਢੇ ਨਾਲੇ ਦੇ ਰਾਹੀਂ ਪੈ ਕੇ ਹਰੀਕੇ ਪੱਤਣ ਇਕੱਠਾ ਹੁੰਦਾ ਹੈ। ਜਦੋਂ ਨਹਿਰਾਂ ਦੀ ਬੰਦੀ ਖਤਮ ਹੁੰਦੀ ਹੈ, ਉਦੋਂ ਪਾਣੀ ਆਉਂਦਾ, ਸਾਰਾ ਕਾਲਾ ਪਾਣੀ ਜਿਹੜਾ ਹੈਗਾ ਉਹ ਨਹਿਰਾਂ ਦੇ ਰਾਹੀਂ ਆਉਂਦਾ ਹੈ। ਪੂਰੇ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ 'ਚ, ਰਾਜਸਥਾਨ 'ਚ, ਸਾਰੇ ਦੇ ਵਿੱਚ ਜਾਂਦਾ ਹੈ। ਸੋ ਇਸ ਕਰਕੇ ਇਹਦੇ ਲਈ ਪੰਜਾਬ ਸਰਕਾਰ ਵੀ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ।